ਜਿਹੜਾ ਉਹਦਾ ਹੁਕਮ ਵਾਪਰਦਾ ਮਾਲਕ ਦਾ ਹੈ ਨਾ, ਜੇ ਉਹ ਥੋੜ੍ਹੀ ਬਹੁਤੀ ਸੋਝੀ ਦਿੰਦਾ ਹੈਗਾ ਤੇ ਤੇ ਸੰਗਤ ਜਿਹੜੀ ਹੈ ਨਾ, ਕਰਨ ਵਾਲੀ ਤਾਂ ਸੰਗਤ ਹੈ, ਤੁਹਾਡੀ ਆਵਾਜ਼ ਸੰਗਤ ਤੱਕ ਪਹੁੰਚਦੀ ਹੈ। ਪ੍ਰਭ ਆਸਰਾ ਦੇ ਵਿਹੜੇ ਆਏ ਹੈ ਤੁਸੀਂ, ਲੋੜਵੰਦ ਇੱਕ ਸਰਬ ਸਾਂਝੇ ਪਰਿਵਾਰ ਦੇ ਵਿੱਚ ਆਈ ਹੈ, ਤੇ ਇਹ ਇਹ ਪਰਮਾਤਮਾ ਦਾ ਬਣਾਇਆ ਹੋਇਆ ਸੌਫਟਵੇਅਰ ਸਾਡੇ ਅੰਦਰ ਜਿਹੜਾ ਨਾ ਉਹ ਕਿੱਦਾਂ ਕੰਮ ਕਰਦਾ, ਜਦੋਂ ਨਾ ਸਰੀਰ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਵਿਚਾਰਦੇ ਹਾਂ ਤੇ ਸ੍ਰਿਸ਼ਟੀ ਵਿੱਚ ਵਾਪਰ ਰਹੀਆਂ ਘਟਨਾਵਾਂ ਨੂੰ ਵਿਚਾਰਦੇ ਹਾਂ, ਤਾਂ ਪਰਮਾਤਮਾ ਦੇ ਬਣਾਏ ਹੋਏ ਨਿਯਮਾਂ ਦੇ ਅੱਗੇ ਨਾ ਸਿਰ ਝੁਕ ਜਾਂਦਾ। ਤੇ ਮਾਣ ਤਾਂ ਉਹ ਤੇ ਹੁੰਦਾ ਵੀ ਤੂੰ ਇੱਕ ਵਾਰ ਉਹਦੇ ਜਿਹੜੀ ਤੇਰੀ ਅੰਦਰੋਂ ਆਵਾਜ਼ ਆ ਰਹੀ ਹੈ ਨਾ, ਉਹਨੂੰ ਫੜ। ਵੱਖਰੇ ਵੱਖਰੇ ਮਤਲਬ ਕਹਿ ਲਓ ਇਨਸਾਨੀਅਤ ਦੀ ਡਿਗਰੀ ਜਿਹੜੀ ਹੈਗੀ ਉਹ ਹੈਗੀ, ਪਰ ਜੇ ਓਵਰਆਲ ਅਸੀਂ ਸਮਾਜ ਦੀ ਗੱਲ ਕਰੀਏ, ਇਨਸਾਨੀਅਤ ਜਿਹੜੀ ਹੈ ਨਾ ਉਹ ਤਾਂ ਉੜ ਗਈ ਕਿਤੇ। ਜੇ ਜੇ ਨਹੀਂ, ਮੈਂ ਉਹੀ ਕਹਿੰਦਾ ਵੀ ਸੌ ਪਰਸੈਂਟ ਤਾਂ ਨਹੀਂ, ਆਪਾਂ ਆਪਾਂ ਸਮਾਜ ਦਾ ਮਤਲਬ ਮੋਰ ਦੈਨ ਪੰਜਾਹ ਪਰਸੈਂਟ, ਪੰਜਾਹ ਪਰਸੈਂਟ ਤੋਂ ਉੱਪਰ ਦੀ ਗੱਲ ਕਰੀਏ, ਮੰਨ ਲਓ ਜੇ ਅਸੀਂ ਕਹਿੰਦੇ ਨਹੀਂ ਖਤਮ ਹੋਈ, ਫਿਰ ਅੱਜ ਇਹ ਹਾਲਾਤ ਜਿਹੜੇ ਸਮਾਜ ਦੇ ਵਿੱਚ ਕਿ ਅੱਜ ਕੱਲ੍ਹ ਸਵਾਰਥ ਇੰਨਾ ਵੱਧ ਚੁੱਕਿਆ ਵੀ ਮਤਲਬ ਤੁਸੀਂ ਸੁਣਿਆ ਹੀ ਹੈ ਹੁਣ ਜਿਵੇਂ ਅੱਜ ਕਲਾਕਾਰ ਆਏ ਹੋਏ ਸੀ ਵੀ ਮਤਲਬ ਦੁੱਧਾਂ ਦੇ ਨਾਲ ਪੁੱਤਾਂ ਨੂੰ ਪਾਲ ਕੇ ਤੇ ਪਾਣੀ ਨੂੰ ਤਰਸਦੀਆਂ ਮਾਵਾਂ, ਇਸ ਤੋਂ ਅੱਗੇ ਇਸ ਤੋਂ ਅੱਗੇ ਵੱਧ ਚੁੱਕੀ ਗੱਲ ਹੁਣ। ਦੂਜਾ ਪੱਖ ਵੀ ਲਈਏ ਨੌਜਵਾਨਾਂ ਦਾ, ਨੌਜਵਾਨਾਂ ਨੂੰ ਉੱਦਾਂ ਦੀ ਮਾਂ-ਬਾਪ ਨੇ ਵੀ ਨਹੀਂ ਸਿੱਖਿਆ ਦਿੱਤੀ। ਉਹ ਵੀ ਕਹਿੰਦੇ ਤੂੰ ਅਫਸਰ ਹੀ ਬਣਨਾ ਹੈਗਾ, ਬੰਦਾ ਨਹੀਂ ਬਣਨਾ। ਬੰਦਾ ਬਣਨ ਦੀ ਮਾਂ-ਬਾਪ ਵੀ ਨਹੀਂ ਸਿੱਖਿਆ ਦਿੰਦੇ। ਮਾਂ-ਬਾਪ ਨੂੰ ਅਸਲ 'ਚ ਇਸ ਚੀਜ਼ ਦੀ ਅਵੇਅਰਨੈਸ ਬਹੁਤ ਘੱਟ ਹੈ ਕਿ ਅਸੀਂ ਇਹਨੂੰ ਕਿਹੋ ਜਿਹੀ ਸੰਗਤ ਦੇ, ਉਹ ਛੱਡ ਤੂੰ ਕੀ ਪੰਗੇ 'ਚ ਪੈਣਾ ਲੈਣਾ। ਉਹ ਕਹਿੰਦਾ ਜੀ ਬਜ਼ੁਰਗ ਮਿਲ ਗਿਆ ਸੀ ਮੈਨੂੰ ਰਸਤੇ 'ਚ ਤੇ ਮੈਂ ਉਹਨੂੰ ਸੜਕ ਪਾਰ ਕਰਾਉਣ ਲੱਗ ਗਿਆ ਤੇ ਉਹ ਰਸਤਾ ਦੱਸ ਨਹੀਂ ਪਾਇਆ ਆਪਣੇ ਘਰ ਦਾ, ਤੇ ਮੈਂ ਉਹਨੂੰ ਫਿਰ ਇੱਦਾਂ ਮਤਲਬ ਮੈਂ ਪੁਲਿਸ ਨੂੰ ਦੱਸਣ ਲੱਗ ਗਿਆ। ਮਾਂ-ਬਾਪ ਜ਼ਿਆਦਾਤਰ ਇਹ ਕਹਿ ਦਿੰਦੇ ਵਿਰਲਿਆਂ ਨੂੰ ਛੱਡ ਕੇ ਇਹਨਾਂ ਪੰਗਿਆਂ 'ਚ ਨਹੀਂ ਪਈਦਾ ਹੁੰਦਾ।
ਮੈਨੂੰ ਬੜੀ ਹੈਰਾਨਗੀ ਹੋਈ ਜਦੋਂ ਐਸੇ ਇੱਥੇ ਅਨਾਉਂਸਮੈਂਟ ਕੀਤੀ ਗਈ ਕਿ ਪ੍ਰਭ ਆਸਰਾ ਦੇ ਵਿੱਚ ਮੀਟਰ ਨਹੀਂ ਹੈ ਤੇ ਜਨਰੇਟਰਾਂ ਦੇ ਸਹਾਰੇ ਇੱਥੇ ਬਿਜਲੀ ਚੱਲਦੀ ਹੈ। ਉਹ ਕੰਮ ਜਿਹੜਾ ਸਰਕਾਰਾਂ ਨੂੰ ਕਰਨਾ ਚਾਹੀਦਾ ਤੁਸੀਂ ਕਰ ਰਹੇ ਹੋ, ਪਰ ਫਿਰ ਵੀ ਕਿਤੇ ਨਾ ਕਿਤੇ ਸਰਕਾਰ ਅਣਗਹਿਲੀ ਕਰ ਰਹੀ ਹੈ ਤੇ ਇੱਥੇ ਬਿਜਲੀ ਤੱਕ ਨਹੀਂ ਪ੍ਰੋਵਾਈਡ ਕਰ ਸਕਦੀ।
ਹੂੰ ਤੁਹਾਡੀ ਗੱਲ ਆਹੋ ਬਿਲਕੁਲ ਇਹ ਵਿਚਾਰਨੀ ਚਾਹੀਦੀ ਹੈ ਤੁਹਾਨੂੰ। ਵੈਸੇ ਸਵਾਲ ਤਾਂ ਇਹ ਸਰਕਾਰ ਨੂੰ ਕਰਨਾ ਚਾਹੀਦਾ ਜਿਹੜਾ ਤੁਸੀਂ ਮੈਨੂੰ ਕਰਦੇ ਆ। ਅਸੀਂ ਤਾਂ ਆਪਣਾ ਕਰ ਰਹੇ ਡਿਊਟੀ ਵੀ ਨਾਗਰਿਕ ਜੇਕਰ ਸਮਾਜਿਕ ਸੁਰੱਖਿਆ ਦਾ ਪ੍ਰਬੰਧ ਨਹੀਂ ਕਰਿਆ ਉਹਨਾਂ ਨੇ, ਕਰਨਾ ਸੀ ਉਹਨਾਂ ਨੇ। ਅਸੀਂ ਜਦੋਂ ਮਤਲਬ ਦੇਖਿਆ ਵੀ ਬਜ਼ੁਰਗ ਰੁਲ ਗਏ ਤੇ ਦੂਜੇ ਸਮਾਜਿਕ ਸੁਰੱਖਿਆ ਪੱਖੋਂ ਵੀ ਰਾਤ ਨੂੰ ਲੜਕੀ ਕਿੱਥੇ ਰਹੇਗੀ, ਔਰਤ ਕਿੱਥੇ ਰਹੇਗੀ, ਫਿਰ ਸਮਾਜਿਕ ਸੁਰੱਖਿਆ ਦੇ ਨਾਲ ਹੈਲਥ ਵੀ ਜੁੜੀ ਹੋਈ ਹੈ, ਉਹ ਹੈ ਵੀ ਬਿਮਾਰ ਹੈ, ਉਹਨੂੰ ਟਰੀਟਮੈਂਟ ਵੀ ਚਾਹੀਦਾ। ਚਲੋ ਸੰਗਤ ਨੇ ਸਾਰੇ ਮੈਂਬਰਾਂ ਨੇ ਕੋਸ਼ਿਸ਼ ਕੀਤੀ, ਮਤਲਬ ਇਹ ਜਗ੍ਹਾ ਲੈ ਕੇ ਜਿਹੜੀ ਹੈਗੀ ਹੈ ਤੇ ਇੱਥੇ ਹੋਮ ਬਣਾ ਲਿਆ ਵੀ ਲੋੜਵੰਦ ਨਾਗਰਿਕ ਦੇ ਲਈ ਵੀ ਰੁਲ ਕੇ ਨਹੀਂ ਮਰਨਾ ਚਾਹੀਦਾ। ਫਿਰ ਇਹਦੀਆਂ ਇਹਦੇ ਲਈ ਕਿੰਨਾ ਮਤਲਬ ਪਲਾਟਾਂ ਦਾ ਖਰਚਾ, ਕਿੰਨਾ ਕੰਸਟਰਕਸ਼ਨ ਦਾ ਖਰਚਾ, ਬਿਜਲੀ ਪਾਣੀ ਹੋਰ ਨੂੰ ਫ੍ਰੀ ਹੋ ਸਕਦਾ ਹੈ, ਇਹਨਾਂ ਨੂੰ ਕਿਉਂ ਨਹੀਂ ਫ੍ਰੀ ਹੁੰਦਾ? ਇਹ ਵੀ ਤਾਂ ਇਸ ਇੱਥੋਂ ਦੇ ਜਾਏ, ਇਹ ਕਿਉਂ ਨਹੀਂ ਚੇਤੇ ਆਏ?
ਬਜਟ ਜਿਹੜਾ ਹੁੰਦਾ, ਪਰਿਵਾਰ ਦਾ ਬਜਟ ਹੁੰਦਾ, ਸਭ ਦਾ ਹਿੱਸਾ ਹੁੰਦਾ ਹੈ ਨਾ, ਤੇ ਬਜਟ ਵਿੱਚ ਤਾਂ ਇਹਨਾਂ ਦਾ ਵੀ ਹਿੱਸਾ ਹੈ, ਇਹਨਾਂ ਦਾ ਕੋਈ ਵੱਖ ਨਹੀਂ ਕਿੱਸਾ। ਇਹ ਮੈਂ ਸਰਕਾਰ ਨੂੰ ਬੇਨਤੀ ਕਰਦਾ, ਇਹਨਾਂ ਦਾ ਬਿਜਲੀ ਪਾਣੀ ਬੰਦ ਕਰਕੇ ਠੰਡੇ ਪਾਣੀ ਨਾਲ ਕਿੱਦਾਂ ਨਹਾਉਣਗੇ ਹੁਣ ਇਹ? ਤੇ ਇੰਨੇ ਸੌ ਬੰਦਾ ਜਿਹੜਾ ਸਾਢੇ ਕੁ ਚਾਰ ਸੌ ਬੰਦਾ ਜਿਹੜਾ ਇੱਥੇ ਰਹਿ ਰਿਹਾ, ਤੇ ਇਹ ਬੰਦਾ ਉਹ ਹੈ ਜਿਹੜਾ ਸਰਕਾਰ ਵੱਲੋਂ ਭੇਜਿਆ ਗਿਆ, ਜਿਹਦੀ ਜ਼ਿੰਮੇਵਾਰੀ ਸੰਵਿਧਾਨਿਕ ਤੌਰ ਤੇ ਸਰਕਾਰ ਦੀ ਬਣਦੀ ਹੈ।
ਕਿੰਨੇ ਕੁ ਟਾਈਮ ਤੋਂ ਭਾਜੀ ਇੱਥੇ ਬਿਜਲੀ ਨਹੀਂ ਹੈ?
ਮੈਂ ਤੁਹਾਡੇ ਥਰੂ ਸਰਕਾਰ ਨੂੰ ਬੇਨਤੀ ਕਰਦਾ, ਇਹ ਡਿਊਟੀ ਸਰਕਾਰ ਦੀ ਡਿਊਟੀ ਬਣਦੀ ਸਮਾਜਿਕ ਸੁਰੱਖਿਆ।
ਪ੍ਰਭ ਆਸਰਾ ਵਿਖੇ ਮੌਜੂਦ ਹਾਂ ਨਿਆਸਰਿਆਂ ਦੇ ਲਈ ਆਸਰਾ। ਅੱਜ ਉੱਥੇ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਮੈਨੂੰ ਇਹ ਲੱਗਦਾ ਕਿ ਇਹ ਜਗ੍ਹਾ ਕਿਸੇ ਗੁਰਦੁਆਰਾ ਜਾਂ ਮੰਦਿਰ ਨਾਲੋਂ ਘੱਟ ਨਹੀਂ, ਕਿਉਂਕਿ ਇੱਥੇ ਵੀ ਉਸ ਅਕਾਲ ਪੁਰਖ ਦੇ ਬੰਦੇ ਰਹਿੰਦੇ ਨੇ ਜਿਹੜੇ ਉਹਨਾਂ ਨਿਆਸਰਿਆਂ ਦੀ ਸੇਵਾ ਕਰਦੇ ਨੇ ਜੋ ਉਸ ਅਕਾਲ ਪੁਰਖ ਦੇ ਹੀ ਬਣਾਏ ਹੋਏ ਨੇ, ਪਰ ਜਿਹੜੀ ਇਹ ਦੁਨੀਆ ਹੈ ਉਹਨਾਂ ਨੂੰ ਨਕਾਰ ਦਿੰਦੀ ਹੈ। ਤਾਂ ਸਾਡੇ ਨਾਲ ਪ੍ਰਭ ਆਸਰਾ ਤੋਂ ਭਾਈ ਸਾਹਿਬ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਜੀ।
ਧੰਨਵਾਦ। ਬੜੀ ਵੱਡੀ ਸੇਵਾ ਤੁਸੀਂ ਨਿਭਾ ਰਹੇ ਹੋ। ਤਾਂ
ਨਿਭਾਉਣ ਵਾਲਾ ਮਾਲਕ ਦੇਖੋ ਜੀ, ਇਹ ਤਾਂ ਜਿਹੜਾ ਉਹਦਾ ਹੁਕਮ ਵਾਪਰਦਾ ਮਾਲਕ ਦਾ ਹੈ ਨਾ, ਜੇ ਉਹ ਥੋੜ੍ਹੀ ਬਹੁਤੀ ਸੋਝੀ ਦਿੰਦਾ ਹੈਗਾ ਤੇ ਤੇ ਸੰਗਤ ਜਿਹੜੀ ਹੈ ਨਾ, ਕਰਨ ਵਾਲੀ ਤਾਂ ਸੰਗਤ ਹੈ, ਤੁਹਾਡੀ ਆਵਾਜ਼ ਸੰਗਤ ਤੱਕ ਪਹੁੰਚਦੀ ਹੈ। ਤੇ ਉਹ ਜਿਵੇਂ ਪਰਿਵਾਰਾਂ ਦੇ ਕੰਮ ਜ਼ਰੂਰੀ ਹੈ, ਉਹ ਸਮਾਜ ਦੇ ਕੰਮ ਵੀ ਓਨੇ ਜ਼ਰੂਰੀ ਸਮਝਦੀ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਨਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਨ ਪਾਈਐ, ਇਹ ਜਗ ਸੱਚੇ ਕੀ ਹੈ ਕੋਹੜੀ ਸੱਚੇ ਕਾ ਵਿੱਚ ਵਾਸ। ਇਸ ਕਰਕੇ ਮਤਲਬ ਇਹਦਾ ਕ੍ਰੈਡਿਟ ਤਾਂ ਸਾਰਾ ਸੰਗਤ ਨੂੰ ਜਾਂਦਾ ਹੈ।
ਮੈਨੂੰ ਇਹ ਲੱਗਦਾ ਕਿ ਦੁਨੀਆ 'ਚ ਲੋਕ ਤਾਂ ਹੋਰ ਵੀ ਬਹੁਤ ਨੇ, ਪਰ ਉਹਨਾਂ ਲੱਖਾਂ ਲੋਕਾਂ 'ਚ ਤੁਸੀਂ ਇੱਕੋ ਜਿਨ੍ਹਾਂ ਨੂੰ ਇਹ ਸੇਵਾ ਦਿੱਤੀ ਗਈ ਹੈ। ਕਿੰਨਾ ਕੁ ਆਪਣੇ ਆਪ 'ਤੇ ਮਾਣ ਮਹਿਸੂਸ ਹੁੰਦਾ ਜਦੋਂ ਇਹ ਸੇਵਾ ਕਰਦੇ ਹੋ, ਕਿਹੋ ਜਿਹਾ ਮਹਿਸੂਸ ਹੁੰਦਾ ਹੈ?
ਐਕਚੁਅਲੀ ਮਾਣ ਤਾਂ ਜਿਹੜਾ ਹੈਗਾ ਉਹ ਸਿਰਜਣਹਾਰ 'ਤੇ ਹੀ ਹੈ ਵੀ ਉਹਨੇ ਕਿਹੋ ਜਿਹਾ ਸਿਸਟਮ ਬਣਾਇਆ, ਸ੍ਰਿਸ਼ਟੀ ਜਿਹੜੀ ਹੈ ਉਹਦੀ ਕਿੱਦਾਂ ਦੀ ਇਹ ਮਤਲਬ ਪ੍ਰਕਿਰਤੀ ਹੈਗੀ ਹੈ, ਜਿਹਦੇ ਵਿੱਚ ਤੁਹਾਡੇ ਵਰਗੀਆਂ ਸ਼ਖਸੀਅਤਾਂ ਅੱਜ ਪ੍ਰਭ ਆਸਰਾ ਦੇ ਵਿਹੜੇ ਆਏ ਹੈ, ਤੁਸੀਂ ਲੋੜਵੰਦ ਇੱਕ ਸਰਬ ਸਾਂਝੇ ਪਰਿਵਾਰ ਦੇ ਵਿੱਚ ਆਈਆਂ। ਤੇ ਇਹ ਇਹ ਪਰਮਾਤਮਾ ਦਾ ਬਣਾਇਆ ਹੋਇਆ ਸੌਫਟਵੇਅਰ ਸਾਡੇ ਅੰਦਰ ਜਿਹੜਾ ਨਾ ਉਹ ਕਿੱਦਾਂ ਕੰਮ ਕਰਦਾ, ਜਦੋਂ ਨਾ ਸਰੀਰ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਵਿਚਾਰਦੇ ਹਾਂ ਤੇ ਸ੍ਰਿਸ਼ਟੀ ਵਿੱਚ ਵਾਪਰ ਰਹੀਆਂ ਘਟਨਾਵਾਂ ਨੂੰ ਵਿਚਾਰਦੇ ਹਾਂ, ਤਾਂ ਪਰਮਾਤਮਾ ਦੇ ਬਣਾਏ ਹੋਏ ਨਿਯਮਾਂ ਦੇ ਅੱਗੇ ਨਾ ਸਿਰ ਝੁਕ ਜਾਂਦਾ। ਤੇ ਮਾਣ ਤਾਂ ਉਹ ਤੇ ਹੁੰਦਾ ਵੀ ਤੂੰ ਇੱਕ ਵਾਰ ਉਹਦੇ ਜਿਹੜੀ ਤੇਰੀ ਅੰਦਰੋਂ ਆਵਾਜ਼ ਆ ਰਹੀ ਹੈ ਨਾ, ਉਹਨੂੰ ਫੜ, ਉਹਨੂੰ ਫੜ ਤੇ ਉੱਦਾਂ ਕਰ, ਹੈ ਨਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਹੈ ਨਾ, ਤੇ ਉਹ ਕਰਕੇ ਤਾਂ ਦੇਖ ਜਰਾ। ਤੇ ਇਹ ਜੀਵਨ ਬਹੁਤ ਛੋਟਾ ਹੈਗਾ ਵੀ ਕਿਤੇ ਇਹ ਨਾ ਹੋਵੇ ਵੀ ਤੂੰ ਉਸ ਆਵਾਜ਼ ਨੂੰ ਛਿੱਕੇ ਟੰਗਦਾ ਰਵੇਂ ਤੇ ਆਤਮਘਾਤੀ ਬਣਦਾ ਰਵੇਂ, ਕਿਉਂਕਿ ਉਸ ਦੀ ਆਵਾਜ਼ ਵਿੱਚ ਐਡੀ ਸ਼ਕਤੀ ਹੈ, ਜੇ ਕੋਈ ਉਹਨੂੰ ਫੋਲੋ ਕਰਦਾ ਨਾ। ਉਹ ਕਹਿੰਦੇ ਜੀਆਂ ਅੰਦਰ ਜੀਉ ਸ਼ਬਦ ਹੈ ਜਿਤ ਸ਼ਹਿ ਮਿਲਾਵਾ ਹੋਏ, ਉਹ ਪਰਮ ਸੱਚ ਜਿਹੜਾ ਹੈ ਨਾ ਉਹਦੇ ਨਾਲ ਭੇਟ ਹੋ ਜਾਂਦੀ ਹੈ। ਇਸ ਕਰਕੇ ਸ਼ਕਤੀਆਂ ਦਾ ਮਾਲਕ ਤਾਂ ਉਹ ਹੈ, ਜਿੰਨੀ ਕੁ ਸ਼ਕਤੀ ਦਿੰਦਾ ਹੈ ਉਨਾ ਕੁ ਇਨਸਾਨ ਕਰ ਲੈਂਦਾ ਹੈ। ਪਰ ਉਹ ਕਹਿੰਦਾ ਮੇਰੇ ਕੋਲ ਸ਼ਕਤੀ ਜਿੰਨੀ ਮਰਜ਼ੀ ਲੈ ਲਓ। ਤੇ ਮਸਲਾ ਤੇ ਉਹੀ ਹੈ ਵੀ ਉਹਦੀਆਂ ਸਿਧਾਂਤਾਂ ਨੂੰ ਜੋ ਗੁਰੂ ਸਾਹਿਬ ਨੇ ਕਿਹਾ ਨਾ ਵੀ ਸਾਡੇ ਅੰਦਰ ਸਮਦ੍ਰਿਸ਼ਟੀ ਚਾਹੀਦੀ ਹੈ, ਸਾਡੇ ਅੰਦਰ ਸਹਿਣਸ਼ੀਲਤਾ ਚਾਹੀਦੀ ਹੈ, ਸਾਡੇ ਅੰਦਰ ਨਿਡਰਤਾ ਚਾਹੀਦੀ ਹੈ, ਸਾਡੇ ਅੰਦਰ ਨਿਰਵੈਰਤਾ ਚਾਹੀਦੀ ਹੈ, ਦਇਆ ਚਾਹੀਦੀ ਹੈ, ਪ੍ਰੇਮ ਚਾਹੀਦਾ ਹੈ।
ਮੈਂ ਨਾ ਤੁਹਾਨੂੰ ਹਾਂਜੀ, ਬੰਦਾ ਕਿਵੇਂ ਲੈ ਕੇ ਆਵੇ ਇਹ ਚੀਜ਼ਾਂ ਆਪਣੇ ਅੰਦਰ?
ਜਿੱਦਾਂ ਜਿੱਦਾਂ ਉਹਨੇ ਮੋਹ ਮਾਇਆ ਲਿਆਂਦਾ ਹੈ ਨਾ, ਕਮਰੇ ਵਿੱਚ ਕੋਈ ਵੀ ਚੀਜ਼ ਹੈਗੀ ਹੈ, ਹੁਣ ਕਮਰੇ ਨੂੰ ਸਾਫ਼ ਕਰਨਾ ਹੈ, ਜਿੱਦਾਂ ਕਮਰੇ ਦੇ ਵਿੱਚ ਦੂਜਾ ਸਮਾਨ ਲਿਆਂਦਾ ਇੱਦਾਂ ਹੀ ਮਤਲਬ ਇਹ ਇਹ ਲਿਆਉਣਾ ਪੈਂਦਾ। ਪਹਿਲਾਂ ਉਹਦੇ ਪਿੱਛੇ ਉਹਦਾ ਚਿੰਤਨ ਕਰਦਾ ਰਿਹਾ ਵੀ ਉਹਦਾ ਬੈਨੀਫਿਟ ਇਹ ਹੋਊਗਾ, ਉਹਦਾ ਬੈਨੀਫਿਟ ਇਹ ਹੋਊਗਾ। ਜਦੋਂ ਆਪਾਂ ਵਿਚਾਰਨ ਲੱਗ ਜਾਂਦੇ ਹਾਂ, ਮਤਲਬ ਇਹਨਾਂ ਇਹਨਾਂ ਕੁਦਰਤੀ ਜਿਹੜੇ ਮਤਲਬ ਸ੍ਰਿਸ਼ਟੀ ਦੇ ਵਿੱਚ ਵਿਆਪਕ, ਕੁਦਰਤ ਦੇ ਵਿੱਚ ਵਿਆਪਕ, ਬਲਿਹਾਰੀ ਕੁਦਰਤ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਜਦੋਂ ਤੁਸੀਂ ਵਿਚਾਰ ਕਰਦੇ ਆ ਨਾ, ਫਿਰ ਉਹਦੇ ਵਿੱਚ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ ਹੋਏਗਾ ਕੀ? ਕਹਿੰਦੇ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ, ਨਾਨਕ ਏਵੈ ਜਾਣੀਐ ਕਿਆ ਜਾਣੂਗੇ ਸਭ ਆਪੇ ਸਚਿਆਰ। ਉੱਥੇ ਪਹਿਲੀ ਗੱਲ ਤਾਂ ਮੈਂ ਮੈਂ ਘਟ ਜਾਂਦੀ ਹੈ, ਮਿਟ ਜਾਂਦੀ ਹੈ ਹੌਲੀ ਹੌਲੀ ਫਿਰ, ਹੈ ਨਾ, ਘਟਦੀ ਘਟਦੀ। ਅਤੇ ਇਹ ਇਹ ਗੁਣ ਜਿਹੜੇ ਹੈਗੇ ਨਾ, ਗੁਣਾਂ ਦੀ ਵਿਚਾਰ ਕਰਨ ਦੇ ਨਾਲ ਹੀ ਗੁਣ ਪੈ ਅੰਦਰ ਟਿਕਦੇ ਹੈ। ਜਦੋਂ ਅਸੀਂ ਦੇਖਦੇ ਹਾਂ ਵੀ ਮੇਰਾ ਮੇਰੇ ਸਰੀਰ 'ਤੇ ਕੀ ਕੰਟਰੋਲ ਹੈ, ਹੁਣ ਮੈਂ ਗੁੱਸਾ ਨਹੀਂ ਕਰਨਾ ਚਾਹੁੰਦਾ ਫਿਰ ਵੀ ਗੁੱਸਾ ਆ ਜਾਂਦਾ, ਮੈਂ ਪਰੇਸ਼ਾਨ ਨਹੀਂ ਹੋਣਾ ਚਾਹੁੰਦਾ ਫਿਰ ਵੀ ਪਰੇਸ਼ਾਨ ਹੋ ਜਾਂਦਾ। ਜੇ ਜੀਵੇ ਸੋਚੇ, ਜੇ ਨਾਗਰਿਕ ਇਹ ਸੋਚੇ ਵੀ ਮੇਰਾ ਮੇਰੇ 'ਤੇ ਕੋਈ ਕੰਟਰੋਲ ਨਹੀਂ, ਜੇ ਮੈਂ ਹਾਰਟ ਨੂੰ ਕਹਾਂ ਵੀ ਰਾਤ ਨੂੰ ਮਾੜੀ ਜਿਹੀ ਧਿਆਨ ਰੱਖੀ, ਰੈਸਟ ਨਾ ਕਰਨ ਲੱਗ ਜੀ, ਵੀ ਪੰਪ ਕਰਨ ਤੋਂ ਕਿਤੇ ਹੈ ਨਾ ਵੀ ਔਰਗਨ ਨੂੰ ਮੇਰੇ ਵੀ ਕਿਤੇ ਇਹ ਨਾ ਹੋਵੇ ਵੀ ਬਲੱਡ ਨਾ ਮਿਲੇ, ਸਾਡੀ ਗੱਲ ਤਾਂ ਕੋਈ ਚੀਜ਼ ਵੀ ਨਹੀਂ ਮੰਨ ਰਹੇ, ਸਾਨੂੰ ਤਾਂ ਪਤਾ ਵੀ ਨਹੀਂ ਉਸ 'ਤੇ ਵਿਸ਼ਵਾਸ ਚੱਲ ਰਿਹਾ। ਜਦੋਂ ਇੱਦਾਂ ਗੁਣਾਂ ਨੂੰ ਵਿਚਾਰਦੇ ਹਾਂ, ਰਮਈਆ ਕੇ ਗੁਣ ਚੇਤ ਪ੍ਰਾਣੀ ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਇਹਦੇ ਨਾਲ ਗੁਣ ਅੰਦਰ ਨਾ ਫਿਰ ਜਦੋਂ ਵਿਚਾਰਦੇ ਹਾਂ ਚਿੰਤਨ ਦੌਰਾਨ ਅਸੀਂ ਰਿਅਲਾਈਜ਼ ਕਰਦੇ ਹਾਂ ਗੁਣਾਂ ਨੂੰ, ਫਿਰ ਸਾਡੇ ਅੰਦਰ ਧਸ ਵਸ ਜਾਂਦੇ, ਟਿਕ ਜਾਂਦੇ ਆ, ਉਹ ਸਾਡੀ ਆਦਤ ਬਣ ਜਾਂਦੀ ਹੈ। ਪਹਿਲਾਂ ਆਦਤ ਬਣੀ ਸੀ ਪੈਸੇ ਲਈ, ਹੁਣ ਆਦਤ ਬਣ ਜਾਂਦੀ ਫਿਰ ਪਰਉਪਕਾਰ ਲਈ, ਕਿਉਂਕਿ ਉਹ ਗੁਣਾਂ ਤੋਂ ਪ੍ਰਭਾਵਿਤ ਹੋ ਜਾਂਦਾ। ਜਦੋਂ ਗੁਣਾਂ ਦੀ ਵਿਚਾਰ ਕਰਦਾ ਫਿਰ ਗੁਣਾਂ ਤੋਂ ਪ੍ਰਭਾਵਿਤ ਹੋ ਜਾਂਦਾ, ਫਿਰ ਬਾਰ-ਬਾਰ ਉਹਦੇ ਗੁਣਾਂ ਨੂੰ ਯਾਦ ਕਰਦਾ ਹੈ ਅਤੇ ਫਿਰ ਗੁਣ ਕਹਿ ਗੁਣੀ ਸਮਾਵਣੇ ਆ। ਫਿਰ ਮਹਾਰਾਜ ਕਹਿੰਦੇ ਬਿਨ ਗੁਣ ਕੀਤੇ ਭਗਤ ਨਾ ਹੋਏ, ਨਾਨਕ ਔਗਣ ਜੇਤਰੇ ਤੇ ਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕਟੀਆਂ ਸੇ ਪਾਈ ਸੇ ਵੀਰ। ਇਹ ਗੁਣ ਉਹੀ ਹੈ ਜਿਹਨੂੰ ਆਪਾਂ ਸੱਚ ਕਹਿੰਦੇ, ਸੰਤੋਖ ਕਹਿੰਦੇ, ਸਮਦ੍ਰਿਸ਼ਟੀ ਕਹਿੰਦੇ, ਸਹਿਣਸ਼ੀਲਤਾ ਕਹਿੰਦੇ, ਜਾਂ ਏਕ ਦ੍ਰਿਸ਼ਟ ਕਰ ਸਮਸਰ ਜਾਣੇ ਜੋਗੀ ਕਹੀਏ ਸੋਈ। ਇਹ ਇਹ ਗੁਣ ਹੀ ਹੈ ਜਿਹਦੇ ਆਧਾਰ 'ਤੇ ਮਤਲਬ ਹਰ ਕੇ ਗੁਣ ਹਰ ਭਾਵ ਦੇ ਸੇ ਗੁਰੂ ਤੇ ਪਾਏ, ਉਹਨੂੰ ਭਾ ਜਾਂਦੇ ਆ ਗੁਣ। ਜਦੋਂ ਉਹਨੂੰ ਭਾ ਜਾਂਦੇ ਆ ਤੇ ਫਿਰ ਉਹ ਵਰਤ ਲੈਂਦਾ ਏ।
ਤੁਸੀਂ ਰੋਜ਼ ਹਜ਼ਾਰਾਂ ਹੀ ਲੋਕਾਂ ਨੂੰ ਦੇਖਦੇ ਹੋ ਜਿਹੜੇ ਦੁਖੀ ਨੇ, ਤੰਗ ਨੇ। ਮੇਰਾ ਸਵਾਲ ਇਹ ਹੈ, ਤੁਸੀਂ ਅੱਜ ਦੇ ਟਾਈਮ 'ਚ ਇਨਸਾਨੀਅਤ ਨੂੰ ਕਿੱਥੇ ਦੇਖਦੇ ਹੋ? ਇਨਸਾਨੀਅਤ ਜਿੰਦਾ ਹੈ ਜਾਂ ਨਹੀਂ?
ਚਲੋ ਇਹ ਤਾਂ ਵਿਅਕਤੀਗਤ ਉੱਤੇ ਬਹੁਤ ਹੈ ਨਾ, ਹਰ ਇੱਕ ਇਨਸਾਨ ਹੈ ਉਹਦੇ ਉੱਤੇ ਵੱਖਰੇ ਵੱਖਰੇ ਮਤਲਬ ਕਹਿ ਲਓ ਇਨਸਾਨੀਅਤ ਦੀ ਡਿਗਰੀ ਜਿਹੜੀ ਹੈਗੀ ਉਹ ਹੈਗੀ। ਪਰ ਜੇ ਓਵਰਆਲ ਅਸੀਂ ਸਮਾਜ ਦੀ ਗੱਲ ਕਰੀਏ, ਇਨਸਾਨੀਅਤ ਜਿਹੜੀ ਹੈ ਨਾ ਉਹ ਤਾਂ ਉੜ ਗਈ ਕਿਤੇ। ਜੇ ਜੇ ਨਹੀਂ, ਮੈਂ ਉਹੀ ਕਹਿੰਦਾ ਵੀ ਸੌ ਪਰਸੈਂਟ ਤਾਂ ਨਹੀਂ, ਆਪਾਂ ਆਪਾਂ ਸਮਾਜ ਦਾ ਮਤਲਬ ਮੋਰ ਦੈਨ ਪੰਜਾਹ ਪਰਸੈਂਟ, ਪੰਜਾਹ ਪਰਸੈਂਟ ਤੋਂ ਉੱਪਰ ਦੀ ਗੱਲ ਕਰੀਏ, ਮੰਨ ਲਓ ਜੇ ਅਸੀਂ ਕਹਿੰਦੇ ਨਹੀਂ ਖਤਮ ਹੋਈ, ਫਿਰ ਅੱਜ ਇਹ ਹਾਲਾਤ ਜਿਹੜੇ ਸਮਾਜ ਦੇ ਵਿੱਚ ਜੋ ਬਣੇ ਹੋਏ ਹੈ, ਅੱਜ ਮਾਂ ਬਾਪ ਜਿਹੜੇ ਹੈਗੇ ਆ ਉਹਨਾਂ ਨੂੰ ਬੋਝ ਸਮਝਿਆ ਜਾਂਦਾ।
ਬਿਲਕੁਲ।
ਹੁਣ ਸਾਨੂੰ ਇੰਨੇ ਫੋਨ ਆਉਂਦੇ ਆ, ਮੈਂ ਕਿਹਾ ਕਿਹਦੇ ਕਰਕੇ ਤੁਹਾਡਾ ਪਰਿਵਾਰ ਡਿਸਟਰਬ ਹੋ ਰਿਹਾ ਜੀ, ਦੱਸੋ ਡਿਸਟਰਬ ਤੁਸੀਂ ਇੰਨੇ ਡਿਸਟਰਬ ਕਿਉਂ ਹੈ?
ਔਰ ਜਦੋਂ ਉਹਨਾਂ ਨੂੰ ਇਹ ਪੁੱਛਦੇ ਆ ਤੁਸੀਂ ਕੀ ਕਰਦੇ ਆ, ਉਹ ਬੜੇ ਸੀਨੀਅਰ ਆਫੀਸਰ ਦੱਸਦੇ ਆਪਣੇ ਆਪ ਨੂੰ, ਤੇ ਇੰਨਾ ਕੁਛ ਉਹਨਾਂ ਦੇ ਘਰ ਦੇ ਵਿੱਚ ਹੈਗਾ ਤੇ ਫੈਮਿਲੀ ਡਿਸਟਰਬ ਹੋ ਰਹੀ ਹੈ। ਕਿਹਦੇ ਕਰਕੇ ਹੋ ਰਹੀ ਹੈ? ਕੋਈ ਕਹਿੰਦਾ ਮਾਂ ਕਰਕੇ ਹੋ ਰਹੀ ਹੈ, ਕੋਈ ਕਹਿੰਦਾ ਬਾਪ ਕਰਕੇ ਹੋ ਰਹੀ ਹੈ।
ਨਹੀਂ, ਜਦੋਂ ਏਡੇ ਏਡੇ ਵੱਡੇ ਵੱਡੇ ਅਫਸਰਾਂ ਦੇ ਘਰ ਮਾਂ-ਬਾਪ ਕਰਕੇ ਡਿਸਟਰਬ ਹੋ ਰਹੇ ਨੇ, ਜਿਨ੍ਹਾਂ ਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਤਾਂ ਅਸੀਂ ਉਹ ਲੋਕ ਜਿਨ੍ਹਾਂ ਨੂੰ ਅਸੀਂ ਮਿਲੇ ਵੀ ਨਹੀਂ ਤੇ ਜਿਨ੍ਹਾਂ ਜਿਹੜੇ ਸਾਡੇ ਤੱਕ ਪਹੁੰਚ ਵੀ ਨਹੀਂ ਪਾਉਂਦੇ, ਉਹਨਾਂ ਬਾਰੇ ਅਸੀਂ ਕੀ ਵਿਚਾਰ ਰੱਖੀਏ ਫਿਰ?
ਨਹੀਂ, ਉਹ ਜਿਹੜਾ ਜਿਹੜਾ ਨਾ ਜਿਵੇਂ ਆਪਾਂ ਗੱਲ ਕਰਦੇ ਹਾਂ ਅਵੇਅਰਨੈਸ ਦੀ, ਇਹ ਐਕਟ ਬਣੇ ਹੋਏ ਹੈ, ਇਹਦੇ ਮੁਤਾਬਕ ਸਰਕਾਰ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਥਰੂ ਵੀ ਉਹਨਾਂ ਨੂੰ ਰਿਅਲਾਈਜ਼ ਕਰਾਇਆ ਜਾਵੇ, ਜਿਹੜਾ ਬਜ਼ੁਰਗ ਜਾ ਕੇ ਸੀਨੀਅਰ ਸਿਟੀਜ਼ਨ ਐਕਟ ਦੇ ਆਧਾਰ ਤੇ ਆਪਣੀ ਸਮੱਸਿਆ ਨਹੀਂ ਦੱਸ ਸਕਦਾ, ਉਹ ਬਜ਼ੁਰਗ ਦੇ ਲਈ ਪਾਲਿਸੀ ਬਣਾਵੇ, ਕੋਈ ਸਟ੍ਰੈਟਜੀ ਬਣਾਵੇ, ਤੇ ਹਰ ਜ਼ਿਲ੍ਹੇ ਵਿੱਚ ਕੋਈ ਐਦਾਂ ਦੇ ਸੋਸ਼ਲ ਵਰਕਰਾਂ ਨੂੰ ਨਾਲ ਲੈ ਕੇ, ਜਿਹੜੀਆਂ ਸੰਸਥਾਵਾਂ ਨੂੰ ਨਾਲ ਲੈ ਕੇ, ਤਾਂ ਕਿ ਉਹ ਬਜ਼ੁਰਗ ਦੀ ਮੌਕੇ ਤੇ ਸੰਭਾਲ ਹੋ ਸਕੇ। ਅੱਜ ਕੱਲ੍ਹ ਸਵਾਰਥ ਇੰਨਾ ਵੱਧ ਚੁੱਕਿਆ ਵੀ ਮਤਲਬ ਤੁਸੀਂ ਸੁਣਿਆ ਹੀ ਹੈ ਹੁਣ ਜਿਵੇਂ ਅੱਜ ਕਲਾਕਾਰ ਆਏ ਹੋਏ ਸੀ ਵੀ ਮਤਲਬ ਦੁੱਧਾਂ ਦੇ ਨਾਲ ਪੁੱਤਾਂ ਨੂੰ ਪਾਲ ਕੇ ਤੇ ਪਾਣੀ ਨੂੰ ਤਰਸਦੀਆਂ ਮਾਵਾਂ, ਇਸ ਤੋਂ ਅੱਗੇ ਇਸ ਤੋਂ ਅੱਗੇ ਵੱਧ ਚੁੱਕੀ ਗੱਲ ਹੁਣ, ਉਹ ਸ਼ਬਦਾਂ ਵਿੱਚ ਨਹੀਂ ਹੁਣ ਆਉਂਦੀਆਂ ਵੀ ਮਾਂ-ਬਾਪ ਨੂੰ ਕਿੰਨਾ ਬੋਝ ਸਮਝਣ ਲੱਗ ਗਏ।
ਬੜੀ ਵੱਡੀ ਗੱਲ ਹੈ। ਬਿਲਕੁਲ।
ਜਿਹੜੇ ਆਪਣੇ ਮਾਂ-ਬਾਪ ਨੂੰ ਪਾਲ ਕੇ ਪੜ੍ਹਾ ਕੇ ਵੱਡਾ ਕੀਤਾ, ਜੇ ਉਹਨਾਂ ਨੂੰ ਬੋਝ ਸਮਝਣ ਲੱਗ ਗਏ ਤਾਂ ਫਿਰ ਸਮਾਜ ਨੂੰ ਕੀ ਸਮਝਣਗੇ? ਤੇ ਖਾਸ ਕਰਕੇ ਫਿਰ ਜੇਕਰ ਆਪਾਂ ਦੂਜਾ ਪੱਖ ਵੀ ਲਈਏ ਨੌਜਵਾਨਾਂ ਦਾ, ਨੌਜਵਾਨਾਂ ਨੂੰ ਉੱਦਾਂ ਦੀ ਮਾਂ-ਬਾਪ ਨੇ ਵੀ ਨਹੀਂ ਸਿੱਖਿਆ ਦਿੱਤੀ। ਉਹ ਵੀ ਕਹਿੰਦੇ ਤੂੰ ਅਫਸਰ ਹੀ ਬਣਨਾ ਹੈਗਾ, ਬੰਦਾ ਨਹੀਂ ਬਣਨਾ। ਬੰਦਾ ਬਣਨ ਦੀ ਮਾਂ-ਬਾਪ ਵੀ ਨਹੀਂ ਸਿੱਖਿਆ ਦਿੰਦੇ।
ਹੂੰ ਹੂੰ ਅੱਜ ਕੱਲ੍ਹ ਮਾਂ-ਬਾਪ ਵੀ ਇੱਕ ਤਰ੍ਹਾਂ ਦੇ ਲਾਲਚ 'ਚ ਨਹੀਂ ਆ ਚੁੱਕੇ ਕਿ ਤੂੰ ਵੱਡਾ ਅਫਸਰ ਬਣੇਗਾ, ਪੈਸਾ ਕਮਾਏਗਾ, ਤੇ ਮੁੜ ਕੇ ਫਿਰ ਬੱਚਾ ਪੈਸੇ ਪਿੱਛੇ ਲੱਗ ਜਾਂਦਾ ਤੇ ਆਪਣੀ ਇਨਸਾਨੀਅਤ ਭੁੱਲ ਕੇ ਮਾਂ-ਬਾਪ ਨੂੰ ਭੁੱਲ ਜਾਂਦਾ।
ਬਸ ਹਾਂ, ਮੈਂ ਤਾਂ ਹੀ ਕਹਿੰਦਾ ਵੀ ਇਹਦੇ ਲਈ ਇਕੱਲਾ ਇਕੱਲਾ ਬੱਚਾ ਵੀ ਨਹੀਂ ਜ਼ਿੰਮੇਵਾਰ ਹੈਗਾ, ਇਹਦੇ ਲਈ ਮਾਂ-ਬਾਪ ਵੀ ਜ਼ਿੰਮੇਵਾਰ ਹੈਗੇ ਆ ਕਿ ਉਹਨਾਂ ਮਾਂ-ਬਾਪ ਨੂੰ ਅਸਲ 'ਚ ਇਸ ਚੀਜ਼ ਦੀ ਅਵੇਅਰਨੈਸ ਬਹੁਤ ਘੱਟ ਹੈ ਕਿ ਅਸੀਂ ਇਹਨੂੰ ਕਿਹੋ ਜਿਹੀ ਸੰਗਤ ਦੇ, ਉਹ ਛੱਡ ਤੂੰ ਕੀ ਪੰਗੇ 'ਚ ਪੈਣਾ ਲੈਣਾ।
ਕਿੰਨਾ ਕੁ ਅਹਿਮ ਰੋਲ ਅਦਾ ਕਰਦੇ ਨੇ ਮਾਂ-ਬਾਪ?
ਉਹ ਕਹਿੰਦਾ ਜੀ ਬਜ਼ੁਰਗ ਮਿਲ ਗਿਆ ਸੀ ਮੈਨੂੰ ਰਸਤੇ 'ਚ ਤੇ ਮੈਂ ਉਹਨੂੰ ਸੜਕ ਪਾਰ ਕਰਾਉਣ ਲੱਗ ਗਿਆ ਤੇ ਉਹ ਰਸਤਾ ਦੱਸ ਨਹੀਂ ਪਾਇਆ ਆਪਣੇ ਘਰ ਦਾ, ਤੇ ਮੈਂ ਉਹਨੂੰ ਫਿਰ ਐਦਾਂ ਮਤਲਬ ਮੈਂ ਪੁਲਿਸ ਨੂੰ ਦੱਸਣ ਲੱਗ ਗਿਆ। ਮਾਂ-ਬਾਪ ਜ਼ਿਆਦਾਤਰ ਇਹ ਕਹਿ ਦਿੰਦੇ ਆ ਵਿਰਲਿਆਂ ਨੂੰ ਛੱਡ ਕੇ, ਇਹਨਾਂ ਪੰਗਿਆਂ 'ਚ ਨਹੀਂ ਪਈਦਾ ਹੁੰਦਾ। ਫਿਰ ਉਹ ਉਹਦੇ ਅੰਦਰ ਨਾ ਫਿਰ ਉਹ ਇਨਸਾਨੀਅਤ ਮਰਨੀ ਹੋਏ
ਫਿਰ ਉਹ ਇੱਕ ਕੁਦਰਤ ਹੈ, ਫਿਰ ਸਰਕਲ ਘੁੰਮਦਾ ਤੇ ਗੱਲ ਆਪਣੇ ਤੇ ਆ ਜਾਂਦੀ ਹੈ।
ਘੁੰਮਦਾ ਘੁੰਮਦਾ ਫਿਰ ਉਹ ਬਜ਼ੁਰਗ ਜਿਹੜਾ ਆਪਣਾ ਹੈ ਨਾ, ਫਿਰ ਉਹ ਵੀ ਬਜ਼ੁਰਗ ਨਹੀਂ ਦਿਖਦਾ, ਉਹ ਕਹਿੰਦਾ ਵੀ ਠੀਕ ਹੈ ਇਹ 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 ਮਤਲਬ ਹਰ ਹਰ ਥਾਟ, ਹਰ ਬਲਬਲਾ ਜਿਹੜਾ ਹੈਗਾ ਸਾਡੀ ਸੋਚ ਨੂੰ ਬਣਾਉਂਦਾ ਤੇ ਬਦਲਦਾ ਰਹਿੰਦਾ ਹੈ।
ਮੈਨੂੰ ਇਹ ਤੁਹਾਡੇ ਕੋਲ ਕਿੰਨੇ ਕੁ ਕੇਸ ਐਦਾਂ ਦੇ ਆ ਜਾਂਦੇ ਨੇ ਕਿ ਜਿੱਥੇ ਖੁਦ ਬੱਚੇ ਕਹਿੰਦੇ ਨੇ ਕਿ ਬਾਈ ਅਸੀਂ ਆਪਣੇ ਮਾਂ-ਬਾਪ ਕਰਕੇ ਦੁਖੀ ਆ, ਉਹਨਾਂ ਨੂੰ ਤੁਸੀਂ ਆਪਣੇ ਕੋਲ ਰੱਖ ਲਓ, ਅਸੀਂ ਪੈਸੇ ਦੇ ਦਾਂਗੇ, ਜਿੰਨੇ ਪੈਸੇ ਕਹੋ ਅਸੀਂ ਓਨੇ ਦੇ ਦਾਂਗੇ?
ਇਸ ਕਰਕੇ ਉਹ ਤਾਂ ਅਸੀਂ ਵੀ ਕਹਿ ਦਿੰਦੇ ਹਾਂ ਵੀ ਤੁਹਾਨੂੰ ਅਸੀਂ ਪੈਸੇ ਦੇ ਦਾਂਗੇ, ਆਪਣੇ ਬਜ਼ੁਰਗ ਨੂੰ ਆਪਣੇ ਕੋਲ ਰੱਖ ਲਓ, ਛੱਤ ਥੱਲੇ ਰੱਖ ਲਓ। ਕਿਉਂ? ਕਿਉਂਕਿ ਬਜ਼ੁਰਗ ਨੂੰ ਆਪਣੀ ਛੱਤ ਥੱਲੇੋਂ ਕੱਢ ਕੇ ਨਾ ਉਹਨੂੰ ਅੰਨ ਚੰਗਾ ਲੱਗਣਾ ਤੇ ਨਾ ਉਹਨੂੰ ਪਾਣੀ ਚੰਗਾ ਲੱਗਣਾ। ਸਾਰੀ ਉਮਰ ਆਪਣਾ ਬੰਦਾ ਆਪਣੇ ਮਕਾਨ ਬਣਾਉਂਦਾ, ਕੋਠੀਆਂ ਬਣਾਉਂਦਾ, ਤੇ ਅਖੀਰਲੇ ਸਮੇਂ 'ਚ ਉਹਨੂੰ ਆਪਣੀ ਛੱਤ ਥੱਲੇੋਂ ਕੱਢ ਦੋ। ਉਸ ਬਜ਼ੁਰਗ ਨੇ ਤਾਂ ਜੇਕਰ ਦਸ ਮਤਲਬ ਕੱਢਣੇ ਵੀ ਆ ਪੰਜ ਚਾਰ ਸਾਲ, ਉਹ ਵੀ ਨਹੀਂ ਕੱਢਦਾ ਵਿਚਾਰਾ।
ਬਿਲਕੁਲ।
ਇਸ ਕਰਕੇ ਇਹ ਕੋਈ ਹੱਲ ਨਹੀਂ ਹੈਗਾ। ਪੇਰੈਂਟਸ ਨੂੰ ਕੋਸ਼ਿਸ਼ ਕਰਨੀ ਚਾਹੀਦੀ, ਆਪਣੇ ਕੋਲ ਰੱਖਣਾ ਚਾਹੀਦਾ। ਕੋਈ ਬਹੁਤ ਵੱਡੀ ਮਜਬੂਰੀ ਹੈ, ਕੁਛ ਦਿਨ ਲਈ ਰਿਸਪਾਈਟ ਕੇਅਰ ਸੈਂਟਰ ਬਣਨੇ ਚਾਹੀਦੇ, ਵੀ ਸਿਹਤ ਨਹੀਂ ਅਲਾਓ ਕਰਦੀ, ਉਨੀ ਕੁ ਦੇਰ ਲਈ ਇਹ ਚੀਜ਼ ਹੋਣੀ ਚਾਹੀਦੀ ਹੈ। ਅਦਰਵਾਈਜ਼ ਮਾਂ-ਬਾਪ ਨੂੰ ਇੰਡੀਆ ਦਾ ਕਲਚਰ ਜਿਹੜਾ ਨਾ, ਇੰਡੀਆ ਦਾ ਉਸ ਕਲਚਰ ਦੇ ਵਿੱਚ, ਹਿੰਦੁਸਤਾਨ ਦੇ ਕਲਚਰ 'ਚ ਮਾਂ-ਬਾਪ ਬਾਹਰ ਰਹਿਣ ਲਈ ਮੈਂਟਲੀ ਪ੍ਰਿਪੇਅਰ ਨਹੀਂ ਹੈਗਾ। ਉਹ ਤਾਂ ਬੱਚੇ ਨੂੰ ਇਸ ਕਰਕੇ ਹੀ ਮਤਲਬ ਸ਼ੁਰੂ ਤੋਂ ਮਤਲਬ ਕਹਿ ਲਓ ਸਮਝਦਾ ਏ ਕਿ ਬੱਚਾ ਮੇਰਾ ਬੁਢੇਪੇ ਦਾ ਸਹਾਰਾ ਏ।
ਮੈਨੂੰ ਇਹ ਲੱਗਦਾ ਕਿ ਇੰਡੀਆ 'ਚ ਜਿੰਨੇ ਦੇਵੀ ਦੇਵਤੇ ਨੇ, ਜਿੰਨੇ ਰੱਬ ਨੂੰ ਮੰਨਣ ਵਾਲੇ ਇੰਡੀਆ 'ਚ ਪਾਏ ਜਾਂਦੇ ਨੇ, ਪਰ ਉਨਾ ਹੀ ਜ਼ਿਆਦਾ ਇੱਥੇ ਜੋ ਕਰਪਸ਼ਨ ਹੈ ਤੇ ਉਨੇ ਹੀ ਜ਼ਿਆਦਾ ਮਾਂ-ਬਾਪ ਦੇ ਨਾਲ ਇੱਥੇ ਧੱਕਾ ਹੁੰਦਾ, ਉਨੀ ਜ਼ਿਆਦਾ ਗਰੀਬੀ ਹੈ।
ਨਹੀਂ ਨਹੀਂ, ਇਹ ਤੁਸੀਂ ਥੋੜਾ ਧਿਆਨ ਨਾਲ ਵਿਚਾਰ ਕੇ ਵਿਚਾਰੋ, ਤੁਸੀਂ ਵਿਚਾਰਦੇ ਤਾਂ ਹੈਗੇ, ਪਰ ਮੰਨਣ ਦਾ ਮਤਲਬ ਜਿਹੜਾ ਹੁੰਦਾ ਨਾ ਉਹ ਤਾਂ ਬੜਾ ਵੱਖਰਾ ਹੈਗਾ। ਮੰਨਿਆ ਕੀ ਹੈ? ਕੌਣ ਕਿਸੇ ਨੂੰ ਮੰਨਦਾ ਹੈਗਾ? ਕਿਹੜਾ ਕਿਹੜਾ ਜੀਸਸ ਨੂੰ ਮੰਨਦਾ? ਕੋਈ ਨਹੀਂ ਜੀਸਸ ਨੂੰ ਮੰਨਦਾ। ਜੀਸਸ ਕੁਛ ਹੋਰ ਕਹਿ ਰਹੇ ਹੈ। ਕ੍ਰਿਸ਼ਨ ਜੀ ਨੂੰ ਕੌਣ ਮੰਨ ਕੌਣ ਮੰਨਦਾ? ਕ੍ਰਿਸ਼ਨ ਜੀ ਕੀ ਕਹਿ ਰਹੇ ਹੈਗੇ? ਮਤਲਬ ਉਹ ਮਤਲਬ ਮਨੁੱਖੀ ਹੱਕਾਂ ਦੀ ਗੱਲ ਹੀ ਮਹਾਭਾਰਤ ਕਰ ਦਿੱਤਾ ਉਹਨਾਂ ਨੇ। ਇੱਕ ਮਤਲਬ ਦੁਰਯੋਧਨ ਨੂੰ ਕਿਹਾ ਸੀ ਵੀ ਤੂੰ ਇਹਨਾਂ ਦਾ ਮਤਲਬ ਇਹਨਾਂ ਦਾ ਹੱਕ ਤਾਂ ਦੇ ਜਿਹੜਾ ਬਣਦਾ ਹੈਗਾ। ਤੇ ਕੌਣ ਮੰਨਦਾ ਅੱਜ ਕੱਲ੍ਹ ਕ੍ਰਿਸ਼ਨ ਦੀ ਗੱਲ? ਕੋਈ ਮੰਨਦਾ? ਗੁਰੂ ਨਾਨਕ ਦੇਵ ਜੀ ਜਿਹੜੇ ਕਿ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦੇਣ ਕਰਵਾਉਂਦੇ ਆ, ਤੇ ਇੱਕ ਦੀ ਇੱਕ ਇੱਕ ਏਕੰਕਾਰ ਹੈ ਨਾ, ਇੱਕ ਲਾ ਕੇ ਅੱਗੇ ਸਭ ਦਾ ਮਾਲਕ ਇੱਕੋ ਇੱਕੋ ਦਰਸਾਉਂਦੇ ਆ, ਇੱਕੋ ਦ੍ਰਿੜ ਕਰਵਾਉਂਦੇ ਆ। ਤੇ ਕੌਣ ਮੰਨਦਾ ਇਸ ਗੱਲ ਨੂੰ ਸਮਦ੍ਰਿਸ਼ਟੀ ਬਣਾ ਕੇ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਤਾਂ ਕੋਈ ਪੀਰ ਕਹਿੰਦਾ ਹੈ, ਕੋਈ ਫਕੀਰ ਕਹਿੰਦਾ?
ਵੀ ਮਤਲਬ ਦਿਖਾਵੇ ਸਾਰੇ ਕਰਦੇ ਨੇ ਅਸੀਂ ਰੱਬ ਦੇ ਬੰਦੇ ਤੇ, ਪਰ ਉਹਦੀ ਗੱਲਾਂ ਤੇ ਇੰਪਲੀਮੈਂਟ ਕੋਈ ਨਹੀਂ ਕਰਦਾ।
ਨਹੀਂ, ਅੱਜ ਤਾਂ ਰੱਬ ਦੇ ਨਾਂ ਤੇ ਰੋਜ਼ ਨਵੇਂ ਨਵੇਂ ਘਰ ਬਣਦੇ ਆ, ਪਰ ਰੱਬ ਦੇ ਬੰਦੇ ਰੋਲ ਕੇ ਮਰਦੇ ਆ। ਤੇ ਮਤਲਬ ਅੱਜ ਹਾਲਾਤ ਰੱਬ ਦੇ ਘਰਾਂ ਨੂੰ ਸੋਨਾ ਲਾ ਲਾ ਕੇ ਸ਼ਿੰਗਾਰਿਆ ਜਾ ਰਿਹਾ, ਪਰ ਰੱਬ ਦਾ ਬੰਦਾ ਵੀ ਜਿਹੜਾ ਨਿਆਸਰਾ ਉਹ ਦੁਰਕਾਰਿਆ ਜਾ ਰਿਹਾ। ਤੇ ਕਈ ਤਾਂ ਵਿਚਾਰੇ ਫਿਰ ਅੱਗੇ ਅੰਦਰੋਂ ਆਵਾਜ਼ਾਂ ਕੱਢਦੇ, ਕਹਿੰਦੇ ਵੀ ਕੈਸਾ ਧਰਮ ਹੈ, ਰੂਹਾਨੀਅਤ ਕੈਸੀ ਹੈ, ਕੈਸੀ ਸਮਾਜ ਸੇਵਾ, ਇਨਸਾਨੀਅਤ ਕੈਸੀ ਹੈ, ਵੀ ਦਇਆ ਵਿੱਚੋਂ ਧਰਮ ਜਨਮ ਲੈਂਦਾ, ਦਇਆ ਦਾ ਤਾਂ ਕਾਲ ਵੱਧਦਾ ਜਾ ਰਿਹਾ। ਅੱਜ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਤੇ ਇੱਕ ਇਨਸਾਨ ਬੇਬਸ ਤੇ ਲਾਚਾਰ ਰੋਲ ਕੇ ਮਰਦਾ ਜਾ ਰਿਹਾ। ਵੀ ਤਾਂ ਲੋਕਤੰਤਰ ਜਿਹੜਾ ਦੇਸ਼ ਹੈ, ਤੇ ਲੋਕਤੰਤਰ ਦੇਸ਼ਾਂ ਵਿੱਚ ਵੀ ਲੋਕਾਂ ਦੀ ਸਰਕਾਰ, ਲੋਕਾਂ ਦੁਆਰਾ ਸਰਕਾਰ, ਲੋਕਾਂ ਲਈ ਇਹ ਸਭ ਕੁਝ ਜਿਹੜਾ ਹੈਗਾ ਵੀ ਇਹ ਕੈਸਾ ਕੈਸਾ ਰਾਜਨੀਤੀ ਤੇ ਇਹ ਲੋਕਤੰਤਰ ਕੈਸਾ ਹੈ? ਕਿਉਂਕਿ ਲੋਕ ਤਾਂ ਜਿਸ ਵੇਲੇ ਬੇਬਸ ਤੇ ਲਾਚਾਰ ਹੋ ਗਏ, ਉਹਨਾਂ ਲਈ ਤਾਂ ਕੋਈ ਡੈਡੀਕੇਟਿਡ ਹੈਲਪ ਲੈਣਾ ਚਾਹੀਦੀਆਂ, ਇਨਫਰਾਸਟ੍ਰਕਚਰ ਚਾਹੀਦਾ ਬਜ਼ੁਰਗਾਂ ਲਈ, ਹਰ ਹਰ ਸ਼ਹਿਰ ਦੇ ਮਤਲਬ ਹਰ ਡਿਸਟ੍ਰਿਕਟ ਦੇ ਵਿੱਚ ਅਰੇਂਜਮੈਂਟ ਚਾਹੀਦਾ। ਤੇ ਮੈਂ ਤੁਹਾਡੇ ਤੋਂ ਸਰਕਾਰ ਨੂੰ ਬੇਨਤੀ ਕਰਦਾ ਵੀ ਸਟ੍ਰੈਟਜੀ ਬਣਾਓ, ਤੇ ਅਸੀਂ ਵੀ ਸਾਰੇ ਤਿਆਰ ਹਾਂ ਨਾਲ ਲਾ ਕੇ ਆਪਣੇ ਮਤਲਬ ਜਿਹੜਾ ਹੈਗਾ ਵੀ ਇੱਥੇ ਖਾਸ ਕਰਕੇ ਗੁਰੂਆਂ ਪੀਰਾਂ ਦੀ ਧਰਤੀ ਵੀ ਇੱਥੇ ਕੋਈ ਰੁਲਣਾ ਨਹੀਂ ਚਾਹੀਦਾ। ਤੇ ਸਾਡਾ ਦੇਸ਼ ਹੈਗਾ, ਸਾਡੇ ਦੇਸ਼ ਦੇ ਵਿੱਚ ਨਾਗਰਿਕ ਤਾਂ ਉੱਠ ਉੱਠ ਕੇ ਨਾ ਮਰੇ, ਨਹੀਂ ਤਾਂ ਸਾਡੇ ਲੋਕਤੰਤਰ ਦੇ ਉੱਤੇ ਬਹੁਤ ਵੱਡਾ ਸਵਾਲ ਹੈ, ਸਾਡੇ ਇਨਸਾਨ ਹੋਣ ਤੇ ਬਹੁਤ ਵੱਡਾ ਸਵਾਲ ਹੈ। ਧਰਮ ਹੀ ਤਾਂ ਬਹੁਤ ਦੂਰ ਦੀ ਗੱਲ ਹੈ। ਬੀਬੀਆਂ ਗਾਉਂਦੀਆਂ ਹੁੰਦੀਆਂ, ਕਹਿੰਦੀ ਜੀਣ ਲਈ ਤਾਂ ਦੁਨੀਆ ਤੇ ਪਸ਼ੂ ਪੰਛੀ ਵੀ ਜਿਉਂਦੇ ਨੇ, ਪਰ ਜੋ ਕਿਸੇ ਲੋੜਵੰਦ ਲਈ ਜਿਉਂਦੇ ਉਹ ਇਨਸਾਨ ਕਹਾਉਂਦੇ ਨੇ। ਆਪਣੇ ਦੁੱਖਾਂ ਤੇ ਤਾਂ ਸਾਰੇ ਹੀ ਕੁਰਲਾਉਂਦੇ ਨੇ, ਪਰ ਜੋ ਦੁਖੀਆਂ ਦੇ ਦੁੱਖ ਵੰਡਾਉਂਦੇ ਉਹ ਇਨਸਾਨ ਕਹਾਉਂਦੇ ਨੇ। ਤੇ ਇਸ ਤਾਂ ਇਨਸਾਨ ਦੀ ਡੈਫੀਨੇਸ਼ਨ ਤੇ ਵੀ ਪੂਰੇ ਨਹੀਂ ਉਤਰ ਰਹੇ ਅੱਜ ਕੱਲ੍ਹ।
ਲਾਸਟ ਦੇ ਵਿੱਚ ਮੈਂ ਤੁਹਾਡਾ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੂੰਗਾ ਤੁਹਾਡੇ। ਮੈਨੂੰ ਬੜੀ ਹੈਰਾਨਗੀ ਹੋਈ ਜਦੋਂ ਐਸੇ ਇੱਥੇ ਅਨਾਉਂਸਮੈਂਟ ਕੀਤੀ ਗਈ ਕਿ ਪ੍ਰਭ ਆਸਰਾ ਦੇ ਵਿੱਚ ਮੀਟਰ ਨਹੀਂ ਹੈ ਤੇ ਜਨਰੇਟਰਾਂ ਦੇ ਸਹਾਰੇ ਇੱਥੇ ਬਿਜਲੀ ਚੱਲਦੀ ਹੈ। ਉਹ ਕੰਮ ਜਿਹੜਾ ਸਰਕਾਰਾਂ ਨੂੰ ਕਰਨਾ ਚਾਹੀਦਾ ਤੁਸੀਂ ਕਰ ਰਹੇ ਹੋ, ਪਰ ਫਿਰ ਵੀ ਕਿਤੇ ਨਾ ਕਿਤੇ ਸਰਕਾਰ ਅਣਗਹਿਲੀ ਕਰ ਰਹੀ ਹੈ ਤੇ ਇੱਥੇ ਬਿਜਲੀ ਤੱਕ ਨਹੀਂ ਪ੍ਰੋਵਾਈਡ ਕਰ ਸਕਦੀ।
ਹੂੰ ਤੁਹਾਡੀ ਗੱਲ ਆਹੋ ਬਿਲਕੁਲ ਇਹ ਵਿਚਾਰਨੀ ਚਾਹੀਦੀ ਹੈ ਤੁਹਾਨੂੰ। ਵੈਸੇ ਸਵਾਲ ਤਾਂ ਇਹ ਸਰਕਾਰ ਨੂੰ ਕਰਨਾ ਚਾਹੀਦਾ ਜਿਹੜਾ ਤੁਸੀਂ ਮੈਨੂੰ ਕਰਦੇ ਆ। ਅਸੀਂ ਤਾਂ ਆਪਣਾ ਕਰ ਰਹੇ ਡਿਊਟੀ ਵੀ ਨਾਗਰਿਕ ਜੇਕਰ ਸਮਾਜਿਕ ਸੁਰੱਖਿਆ ਦਾ ਪ੍ਰਬੰਧ ਨਹੀਂ ਕਰਿਆ ਉਹਨਾਂ ਨੇ, ਕਰਨਾ ਸੀ ਉਹਨਾਂ ਨੇ। ਅਸੀਂ ਜਦੋਂ ਮਤਲਬ ਦੇਖਿਆ ਵੀ ਬਜ਼ੁਰਗ ਰੁਲ ਗਏ ਤੇ ਦੂਜੇ ਸਮਾਜਿਕ ਸੁਰੱਖਿਆ ਪੱਖੋਂ ਵੀ ਰਾਤ ਨੂੰ ਲੜਕੀ ਕਿੱਥੇ ਰਹੇਗੀ, ਔਰਤ ਕਿੱਥੇ ਰਹੇਗੀ, ਫਿਰ ਸਮਾਜਿਕ ਸੁਰੱਖਿਆ ਦੇ ਨਾਲ ਹੈਲਥ ਵੀ ਜੁੜੀ ਹੋਈ ਹੈ, ਉਹ ਹੈ ਵੀ ਬਿਮਾਰ ਹੈ, ਉਹਨੂੰ ਟਰੀਟਮੈਂਟ ਵੀ ਚਾਹੀਦਾ। ਚਲੋ ਸੰਗਤ ਨੇ, ਸਾਰੇ ਮੈਂਬਰਾਂ ਨੇ ਕੋਸ਼ਿਸ਼ ਕੀਤੀ, ਮਤਲਬ ਇਹ ਜਗ੍ਹਾ ਲੈ ਕੇ ਜਿਹੜੀ ਹੈਗੀ ਹੈ ਤੇ ਇੱਥੇ ਹੋਮ ਬਣਾ ਲਿਆ ਵੀ ਲੋੜਵੰਦ ਨਾਗਰਿਕ ਦੇ ਲਈ, ਵੀ ਰੁਲ ਕੇ ਨਹੀਂ ਮਰਨਾ ਚਾਹੀਦਾ। ਫਿਰ ਇਹਦੀਆਂ ਇਹਦੇ ਲਈ ਕਿੰਨਾ ਮਤਲਬ ਪਲਾਟਾਂ ਦਾ ਖਰਚਾ, ਕਿੰਨਾ ਕੰਸਟਰਕਸ਼ਨ ਦਾ ਖਰਚਾ।
ਬਿਜਲੀ ਤੋਂ ਬਗੈਰ ਕਿਵੇਂ ਚੱਲ ਰਿਹਾ ਸਭ?
ਬਿਜਲੀ ਪਾਣੀ ਹੋਰ ਨੂੰ ਫ੍ਰੀ ਹੋ ਸਕਦਾ ਹੈ, ਇਹਨਾਂ ਨੂੰ ਕਿਉਂ ਨਹੀਂ ਫ੍ਰੀ ਹੁੰਦਾ? ਇਹ ਵੀ ਤਾਂ ਇਸ ਇੱਥੋਂ ਦੇ ਜਾਏ, ਇਹ ਕਿਉਂ ਨਹੀਂ ਚੇਤੇ ਆਏ? ਬਜਟ ਜਿਹੜਾ ਹੁੰਦਾ, ਪਰਿਵਾਰ ਦਾ ਬਜਟ ਹੁੰਦਾ, ਸਭ ਦਾ ਹਿੱਸਾ ਹੁੰਦਾ ਨਾ, ਤੇ ਬਜਟ ਵਿੱਚ ਤਾਂ ਇਹਨਾਂ ਦਾ ਵੀ ਹਿੱਸਾ ਹੈ, ਇਹਨਾਂ ਦਾ ਕੋਈ ਵੱਖ ਨਹੀਂ ਕਿੱਸਾ। ਇਹ ਮੈਂ ਸਰਕਾਰ ਨੂੰ ਬੇਨਤੀ ਕਰਦਾ, ਇਹਨਾਂ ਦਾ ਬਿਜਲੀ ਪਾਣੀ ਬੰਦ ਕਰਕੇ ਠੰਡੇ ਪਾਣੀ ਨਾਲ ਕਿੱਦਾਂ ਨਹਾਉਣਗੇ ਹੁਣ ਇਹ? ਤੇ ਇੰਨੇ ਸੌ ਬੰਦਾ ਜਿਹੜਾ, ਸਾਢੇ ਕੁ ਚਾਰ ਸੌ ਬੰਦਾ ਜਿਹੜਾ ਇੱਥੇ ਰਹਿ ਰਿਹਾ, ਤੇ ਇਹ ਬੰਦਾ ਉਹ ਹੈ ਜਿਹੜਾ ਸਰਕਾਰ ਵੱਲੋਂ ਭੇਜਿਆ ਗਿਆ, ਜਿਹਦੀ ਜ਼ਿੰਮੇਵਾਰੀ ਸੰਵਿਧਾਨਿਕ ਤੌਰ ਤੇ ਸਰਕਾਰ ਦੀ ਬਣਦੀ ਹੈ।
ਕਿੰਨੇ ਕੁ ਟਾਈਮ ਤੋਂ ਭਾਜੀ ਇੱਥੇ ਬਿਜਲੀ ਨਹੀਂ ਹੈ?
ਮੈਂ ਤੁਹਾਡੇ ਥਰੂ ਸਰਕਾਰ ਨੂੰ ਬੇਨਤੀ ਕਰਦਾ, ਇਹ ਡਿਊਟੀ ਸਰਕਾਰ ਦੀ ਡਿਊਟੀ ਬਣਦੀ ਸਮਾਜਿਕ ਸੁਰੱਖਿਆ, ਠੀਕ ਹੈ, ਮਤਲਬ ਗੌਰ ਕਰਨੀ ਗੌਰਮੈਂਟ ਨੇ ਆਪਣੇ ਨਾਗਰਿਕ ਤੇ ਵੀ ਕੋਈ ਇਹ ਤੜਫ ਤਾਂ ਨਹੀਂ ਰਿਹਾ ਕਿ ਉਹਨੂੰ ਮਤਲਬ ਠੀਕ ਹੋਣ ਦਾ ਮੌਕਾ ਮਿਲਦਾ, ਕੋਈ ਸੜਕ ਤੇ ਤਾਂ ਨਹੀਂ ਪਿਆ, ਕੋਈ ਘਰ 'ਚ ਇਕੱਲਾ ਪਿਆ ਤਾਂ ਨਹੀਂ ਬਿਮਾਰੀਆਂ ਦਾ ਸ਼ਿਕਾਰ ਹੋਇਆ ਹੋਇਆ, ਜਾਂ ਕਿਸੇ ਦੇ ਮਤਲਬ ਬੱਚੇ ਦੇ ਮਾਂ-ਬਾਪ ਨਹੀਂ ਰਹੇ, ਜਾਂ ਕੋਈ ਐਸਾ ਮਤਲਬ ਜਿਹੜੇ ਇੰਟੈਲੈਕਚੁਅਲ ਡਿਸੇਬਿਲਿਟੀ ਤੋਂ ਥੋੜ੍ਹੇ ਜਿਹੇ ਕਮਜ਼ੋਰ ਵਿਚਾਰੇ ਪੀੜਤ ਹੁੰਦੇ ਆ, ਮਾਂ-ਬਾਪ ਚਲੇ ਗਏ ਦੁਨੀਆ ਤੋਂ, ਜਾਣਾ ਹੀ ਆ ਸਭ, ਦੁਨੀਆ ਆਉਣ ਜਾਣੀ ਆ, ਤੇ ਉਸ ਤੋਂ ਪਿੱਛੇ ਜਿਹੜੇ ਮਤਲਬ ਬੱਚੇ ਹੁੰਦੇ ਆ, ਲੜਕਾ ਹੈ, ਲੜਕੀ ਹੈ, ਉਹ ਵਿਚਾਰੇ ਜਿਹੜੇ ਇੰਟੈਲੈਕਚੁਅਲੀ ਵੀਕ ਹੈ, ਇੰਡੀਪੈਂਡੈਂਟ ਲਾਈਫ ਨਹੀਂ ਜੀ ਸਕਦੇ, ਉਹਨਾਂ ਦੇ ਲਈ ਕੀ ਅਸੀਂ ਕੀ ਕੁਝ ਬਣਾਇਆ, ਅਰੇਂਜਮੈਂਟ ਕੀਤਾ? ਉਹਨਾਂ ਦੀ ਗਿਣਤੀ ਦਸ ਲੱਖ ਤੋਂ ਉੱਪਰ ਹੋਣੀ ਹੈ ਔਨ ਰਿਕਾਰਡ। ਡਿਪਰੈਸ਼ਨ ਵਾਲਿਆਂ ਦੀ ਗਿਣਤੀ ਬਿਆਲੀ ਲੱਖ ਤੋਂ ਉੱਪਰ ਹੈ ਪੰਜਾਬ ਦੇ ਵਿੱਚ, ਔਰ ਦਿਨ ਪ੍ਰਤੀ ਦਿਨ ਵੱਧ ਰਹੀ ਹੈ। ਹਾਈ ਸੁਸਾਈਡਲ ਰਿਸਕ ਤੇ ਡੇਢ ਲੱਖ ਬੰਦੇ ਤਾਂ ਪੰਜਾਬ 'ਚ ਸੌਂਦੇ ਹੋਣੇ ਆ। ਇਸ ਕਰਕੇ ਹਿੰਦੁਸਤਾਨ 'ਚ ਬਹੁਤ ਜ਼ਿਆਦਾ ਇਹ ਲੋੜ ਹੈਗੀ ਹੈ। ਇਹ ਸਰਕਾਰ ਜਿਹੜੀ ਹੈਗੀ ਹੈ ਉਹ ਇਹਨੂੰ ਜ਼ਰੂਰ ਗੰਭੀਰਤਾ ਨਾਲ ਵਿਚਾਰੇ। ਇਹ ਬਹੁਤ ਮਸਲਾ ਗੰਭੀਰ ਹੈ। ਬਜ਼ੁਰਗ ਹੈ, ਬੱਚੇ ਹੈ, ਲੜਕੀਆਂ ਹੈ, ਔਰਤਾਂ ਹੈ, ਸਪੈਸ਼ਲ ਬੱਚੇ ਹੈ, ਡੈਫ ਐਂਡ ਡੰਮ ਹੈ, ਭਾਵੇਂ ਵਿਚਾਰੇ ਜਿਹੜੇ ਬਲਾਈਂਡ ਹੈ, ਅਲੱਗ-ਅਲੱਗ ਤਰ੍ਹਾਂ ਦੇ ਮਲਟੀਪਲ ਡਿਸੇਬਿਲਿਟੀ ਤੋਂ ਪੀੜਤ ਬੱਚੇ ਹੈ, ਸਾਡੇ ਦੇਸ਼ ਦੇ ਨਾਗਰਿਕ ਹੈ। ਮੈਂ ਫੇਰ ਕਹਿੰਦਾ, ਇਹਨਾਂ ਦਾ ਵੱਖ ਨਹੀਂ ਕਿੱਸਾ, ਬਜਟ ਵਿੱਚ ਇਹਨਾਂ ਦਾ ਵੀ ਹਿੱਸਾ, ਇਹਨਾਂ ਲਈ ਸੋਚੋ। ਇਹਨਾਂ ਦਾ ਬਿਜਲੀ ਪਾਣੀ ਬੰਦ ਕਰਕੇ ਆਮ ਚੰਗੇ ਭਲੇ ਨਾਗਰਿਕ ਜਿਹੜੇ ਹੈਗੇ ਉਹਨਾਂ ਨੂੰ ਬਿਜਲੀ ਫ੍ਰੀ ਕਰ ਦਿੱਤੀ, ਉਹਨਾਂ ਦੇ ਕੋਵਿਡ 'ਚ ਬਿੱਲ ਵੀ ਮਾਫ ਕਰ ਦਿੱਤੇ, ਠੀਕ ਹੈ, ਕਰ ਸਕਦੇ ਆ, ਕਰੋ, ਸਾਡਾ ਨਾਗਰਿਕ ਹੈ, ਨਾਗਰਿਕਾਂ ਦੀ ਲੋੜ ਹੈਗੀ। ਪਰ ਇਹ ਨਾਗਰਿਕ ਜਿਹੜੇ ਵਿਚਾਰੇ ਵਾਇਸਲੈਸ ਹੈ, ਸੜਕਾਂ ਤੇ ਨਹੀਂ ਬੈਠ ਸਕਦੇ।
ਕਿਤੇ ਨਾ ਕਿਤੇ ਸਰਕਾਰ ਦਾ ਇਹ ਨਹੀਂ ਲਾਲਚ ਹੋ ਸਕਦਾ ਕਿ ਉਹਨਾਂ ਤੋਂ ਤਾਂ ਸਾਨੂੰ ਵੋਟਾਂ ਪੈਣੀਆਂ ਨੇ, ਇਹਨਾਂ ਤੋਂ ਸਾਨੂੰ ਕੀ ਫਾਇਦਾ?
ਤੇ ਚੱਲ ਕਲੀਅਰ ਤਾਂ ਕਰ ਦੇਣ ਫਿਰ ਸਾਨੂੰ, ਇਹ ਗੱਲ ਸਾਨੂੰ ਕਲੀਅਰ ਕਰ ਦੇਣ ਵੀ ਬਈ ਇਹਨਾਂ ਨੂੰ ਕੋਈ ਵੀ ਬਜ਼ੁਰਗ ਜਿਹੜਾ ਹੈਗਾ ਸਾਰੀ ਉਮਰ ਸਟੇਟ ਲਈ ਕੰਮ ਕਰਦਾ, ਜਦੋਂ ਅਖੀਰਲੇ ਸਮੇਂ 'ਚ ਤੜਫੂਗਾ ਨਾ ਉਹ ਵੀ ਸਾਨੂੰ ਤੇ ਕੁਛ ਨਹੀਂ ਲੈਣਾ, ਉਹ ਕਿਹੜਾ ਮੰਜੇ ਤੇ ਉੱਠ ਕੇ ਹੁਣ ਸਾਨੂੰ ਵੋਟ ਪਾ ਸਕਦਾ। ਸਾਨੂੰ ਕਲੀਅਰ ਕਰ ਦੇਣ, ਫਿਰ ਅਸੀਂ ਉਸ ਹਿਸਾਬ ਨਾਲ ਸੋਚਣਾ ਸ਼ੁਰੂ ਕਰ ਦਈਏ।
ਠੀਕ ਹੈ, ਇਸ ਕਰਕੇ ਇਹ ਸਵਾਲ ਤਾਂ ਮੈਨੂੰ ਲੱਗਦਾ ਤੁਸੀਂ ਸਤਿਕਾਰਯੋਗ ਸਰਕਾਰਾਂ ਨੂੰ ਪੁੱਛ ਸਕਦੇ ਆ ਤੇ ਆਪਣੇ ਪਰਿਵਾਰ ਦਾ ਇੱਕ ਬੰਦਾ ਹੋਊਗਾ। ਹੁਣ ਅਸੀਂ ਬੁੱਢੇ ਹੋ ਗਏ, ਮਤਲਬ ਸਰਕਾਰ ਬੁੱਢੀ ਹੋ ਗਈ, ਸਰਕਾਰ ਦੇ ਸਾਡੇ ਮੈਂਬਰ ਬੁੱਢੇ ਹੋ ਗਏ, ਤੇ ਉਹਦੇ ਵਿੱਚ ਬੁੱਢੇ ਹੋ ਜੂਗੇ ਫਿਰ ਮਤਲਬ ਉਹਨਾਂ ਨੂੰ ਕਰ ਦਿਓ ਸਾਈਡ ਦੇ ਉੱਤੇ ਫਿਰ, ਹੈ ਨਾ। ਇਹ ਫਿਰ ਸਾਡੇ ਤਾਂ ਇਨਸਾਨ ਹੋਣ ਤੇ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ। ਫਿਰ ਲੋਕਤੰਤਰ ਕਿੱਥੇ ਗਿਆ? ਫਿਰ ਇਹ ਸਵਾਲ ਬਹੁਤ ਵੱਡਾ ਖੜਾ ਹੈ, ਜਿਹਦਾ ਜਵਾਬ ਇੱਕ ਵਿਚਾਰਵਾਨ ਇਨਸਾਨ ਮੰਗ ਰਿਹਾ ਹੈ ਕਿ ਆਪਣੇ ਹੀ ਦੇਸ਼ ਦੇ ਵਿੱਚ ਇਨਸਾਨ ਰੋਲ ਕੇ ਕਿਉਂ ਮਰ ਰਿਹਾ ਹੈ, ਹੈ ਨਾ।